ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਗੁੜ ਵਾਲੀ ਗੱਚਕ ਤੇ ਬਹੁਤ ਆਸਾਨ ਤਰੀਕੇ ਦੇ ਨਾਲ। ਇੱਕ ਗੁੜ ਦੀ ਰੋੜੀ ਲੈਣੀ ਤੇ ਉਹਨੂੰ ਆਪਾਂ ਇਸ ਤਰੀਕੇ ਨਾਲ ਕੱਦੂਕਸ ਕਰ ਲਵਾਂਗੇ ਮੋਟੇ ਪਾਸਿਓਂ। ਤੁਸੀਂ ਚਾਹੋ ਤਾਂ ਕੱਟ ਕੇ ਵੀ ਲੈ ਸਕਦੇ ਹੋ। ਤੇ ਆਪਾਂ ਹੁਣ ਇਸ ਤਰੀਕੇ ਨਾਲ ਗੁੜ ਨੂੰ ਕੱਦੂਕਸ ਕਰ ਲਿਆ ਹੈ ਤੇ ਹੁਣ ਆਪਾਂ ਇੱਕ ਕੜਾਹੀ ਰੱਖਾਂਗੇ ਤੇ ਉਹਦੇ ਵਿੱਚ ਪਾਵਾਂਗੇ 1.5 ਕੌਲੀ ਗੁੜ, ਇੱਕ ਛੋਟਾ ਟੁਕੜਾ ਬਟਰ ਦਾ। ਤੁਸੀਂ ਚਾਹੋ ਤਾਂ ਘਿਓ ਵੀ ਲੈ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਗੁੜ ਨੂੰ ਜਿਹੜਾ ਪਿਘਲਾਉਂਦੇ ਜਾਣਾ ਹੈ ਤੇ ਬਿਲਕੁਲ ਘੱਟ ਗੈਸ ਤੇ। ਤੇ ਇੱਕ ਆਪਾਂ ਥਾਲੀ ਲਵਾਂਗੇ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਲਗਾ ਲਵਾਂਗੇ। ਘਿਓ ਨੂੰ ਅਸੀਂ ਗਰਮ ਕਰਕੇ ਲਿਆ ਹੋਇਆ ਸੀ। ਤੇ ਇਸ ਤਰੀਕੇ ਨਾਲ ਆਪਾਂ ਘਿਓ ਨੂੰ ਜਿਹੜਾ ਲਗਾ ਲੈਣਾ ਹੈ। ਲਗਾਉਣ ਤੋਂ ਬਾਅਦ ਆਪਾਂ ਸਾਈਡ ਤੇ ਰੱਖ ਲਵਾਂਗੇ। ਤੇ ਵੇਖ ਸਕਦੇ ਹੋ ਤੁਸੀਂ, ਗੁੜ ਜਿਹੜਾ ਪਿਘਲਣਾ ਸ਼ੁਰੂ ਹੋ ਚੁੱਕਾ ਹੈ ਤੇ ਹੁਣ ਇਹ ਰਿੱਝਣਾ ਵੀ ਸ਼ੁਰੂ ਹੋ ਚੁੱਕਾ ਹੈ। ਜਦੋਂ ਇਸ ਤਰੀਕੇ ਦਾ ਹੋ ਜਾਵੇ ਤੇ ਥੋੜ੍ਹਾ ਥੋੜ੍ਹਾ ਪਾਣੀ 'ਚ ਪਾ ਕੇ ਵੇਖਣਾ, ਜੇ ਸੌਫਟ ਹੋਏ ਤੇ ਬਿਲਕੁਲ ਨਹੀਂ ਤਿਆਰ ਹੋਇਆ ਇਹ। ਤੇ ਜਦੋਂ ਇਹ ਕੜਕ ਹੋ ਜਾਵੇ ਤੇ ਬਸ ਤੁਸੀਂ ਵੇਖ ਲੈਣਾ ਕਿ ਬਿਲਕੁਲ ਕੜਕ ਹੋ ਚੁੱਕਾ ਹੈ। ਜ਼ਿਆਦਾ ਕੜਕ ਨਹੀਂ ਕਰਨਾ ਆਪਾਂ, ਨਾਰਮਲ ਹੋਣਾ ਚਾਹੀਦਾ ਹੈ। ਬਹੁਤ ਜ਼ਿਆਦਾ ਹੋ ਜਾਏਗਾ ਤੇ ਫਿਰ ਇਹ ਗੱਚਕ ਜਿਹੜੀ ਟੁੱਟੇਗੀ ਨਹੀਂ। ਤੇ ਇਸ ਤਰੀਕੇ ਨਾਲ ਹਜੇ ਵੀ ਸੌਫਟ ਹੈ ਤਾਂ ਅਸੀਂ ਥੋੜ੍ਹਾ ਹੋਰ ਇਹਨੂੰ ਪਕਾ ਲੈਣਾ। ਹੁਣ ਅਸੀਂ ਤੀਜੀ ਵਾਰ ਚੈੱਕ ਕਰਾਂਗੇ ਇਹਨੂੰ। ਤੇ ਪਕਾਉਂਦਿਆਂ ਲਗਭਗ 5-6 ਮਿੰਟ ਲੱਗ ਜਾਣਗੇ। ਮੀਡੀਅਮ ਫਲੇਮ ਤੇ ਇਹਨੂੰ ਕਰਨਾ ਹੈ। ਤੇ ਹੁਣ ਦੇਖ ਸਕਦੇ ਗੁੜ ਜਿਹੜਾ ਕੜਕ ਹੋ ਚੁੱਕਾ ਹੈ ਤੇ ਹੁਣ ਆਪਾਂ ਗੈਸ ਨੂੰ ਬਿਲਕੁਲ ਘੱਟ ਫਲੇਮ ਤੇ ਰੱਖਿਆ ਹੋਇਆ ਤੇ ਇੱਕ ਕੌਲੀ ਅਸੀਂ ਮੂੰਗਫਲੀ ਦੀ ਪਾ ਦੇਣੀ ਹੈ। ਤੇ ਪਾਉਂਦਿਆਂ ਸਾਰ ਹੀ ਆਪਾਂ ਇਹਨਾਂ ਨੂੰ ਮਿਕਸ ਕਰ ਦੇਣਾ। ਕੋਈ ਬੇਕਿੰਗ ਸੋਡਾ, ਕੋਈ ਬੇਕਿੰਗ ਪਾਊਡਰ ਵਗੈਰਾ ਨਹੀਂ ਇਸਤੇਮਾਲ ਕੀਤਾ। ਇਸ ਤਰੀਕੇ ਨਾਲ ਨਾਰਮਲ ਬਣਾਵਾਂਗੇ, ਕਿਉਂਕਿ ਹਮੇਸ਼ਾ ਹੀ ਗੁੜ ਵਿੱਚ ਸੋਡਾ ਥੋੜ੍ਹਾ ਬਹੁਤਾ ਹੁੰਦਾ ਹੀ ਹੈ। ਤੇ ਆਪਾਂ ਇਸ ਤਰੀਕੇ ਨਾਲ ਮਿੰਟੋ ਮਿੰਟ ਹੀ ਠੰਡਿਆ ਕਰ ਲੈਣਾ ਹੈ। ਬਹੁਤਾ ਠੰਡਾ ਨਹੀਂ ਕਰਨਾ ਅਸੀਂ, ਇਸ ਤਰੀਕੇ ਨਾਲ ਫਟਾਫਟ ਇਹਨੂੰ ਫੈਲਾ ਦੇਣਾ ਆ ਤਾਂ ਜੋ ਥੋੜ੍ਹੀ ਜਿਹੀ ਠੰਡੀ ਹੋ ਜਾਵੇ। ਤੁਸੀਂ ਚਾਹੋ ਤੇ ਇਹਦੇ ਪੀਸ ਕੱਟ ਕੇ ਵੀ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਫੈਲਾਉਣ ਤੋਂ ਬਾਅਦ ਇਸ ਤਰੀਕੇ ਨਾਲ ਤੁਸੀਂ ਇਹਦੇ ਪੀਸ ਜਿਹੜੇ ਉਹ ਕੱਟ ਕਰ ਲੈਣੇ ਆ। ਆਪਾਂ ਜਿਹੜੇ ਇਹਨੂੰ ਬਿਲਕੁਲ ਗੋਲ ਸ਼ੇਪ 'ਚ ਤਿਆਰ ਕਰਨਾ ਹੈ। ਆਪਾਂ ਇੱਕ ਕੜਾ ਲਿਆ ਹੋਇਆ ਮੋਟੇ ਸਾਈਜ਼ ਦਾ, ਉਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਨਾ ਗੱਚਕ ਨੂੰ ਇਸ ਤਰੀਕੇ ਨਾਲ ਰੱਖੀ ਜਾਣਾ ਹੈ। ਰੱਖਣ ਤੋਂ ਬਾਅਦ ਇਹਨੂੰ ਬਿਲਕੁਲ ਗੋਲ ਸ਼ੇਪ ਜਿਹੜੀ ਬਣ ਜਾਏਗੀ, ਤੁਹਾਨੂੰ ਕੋਈ ਗੋਲ ਸ਼ੇਪ ਬਣਾਉਣ ਦੀ ਲੋੜ ਨਹੀਂ ਪਵੇਗੀ। ਇਸ ਤਰੀਕੇ ਨਾਲ ਬਣਾ ਕੇ ਬਿਲਕੁਲ ਗਰਮ ਆ, ਗਰਮ ਗਰਮ ਵਿੱਚ ਅਸੀਂ ਬਣਾਉਣੀ, ਜੇ ਠੰਡੀ ਹੋ ਗਈ ਤੇ ਬਿਲਕੁਲ ਨਹੀਂ ਬਣੇਗੀ ਇਹ। ਤਾਂ ਹੁਣ ਆਪਾਂ ਅਸੀਂ ਇਸ ਤਰੀਕੇ ਨਾਲ ਗਰਮ ਗਰਮ ਵਿੱਚ ਹੀ ਬਣਾ ਕੇ ਤਿਆਰ ਕਰ ਲਈ ਹੈ। ਤੇ ਹੁਣ ਅਸੀਂ ਸਾਰੀਆਂ ਜਿਹੜੀਆਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਵਾਂਗੇ। ਬਾਕੀ ਦੀਆਂ ਵੀ ਜਿਹੜੀਆਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰਨੀਆਂ, ਦੂਜੀ ਵੀ ਮੈਂ ਤੁਹਾਨੂੰ ਬਣਾ ਕੇ ਦੱਸ ਰਹੀ ਹਾਂ। ਇਸੇ ਤਰੀਕੇ ਨਾਲ ਹੀ ਅਸੀਂ ਬਣਾਉਂਦੇ ਜਾਣਾ ਆ। ਕੋਈ ਅਸੀਂ ਸੋਡੇ ਦਾ ਇਸਤੇਮਾਲ ਨਹੀਂ ਕੀਤਾ ਹੈ, ਬਿਲਕੁਲ ਸਿੰਪਲ ਤੇ ਬਿਲਕੁਲ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕੀਤੀਆਂ ਨੇ। ਤੁਸੀਂ ਇਸ ਤਰੀਕੇ ਨਾਲ ਘਰ ਵਿੱਚ ਕਿੰਨੀ ਸਾਰੀ ਗੱਚਕ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਅਸੀਂ ਸਾਰੀ ਜਿਹੜੀਆਂ ਗੱਚਕ ਉਹ ਬਣਾ ਕੇ ਇਸੇ ਤਰੀਕੇ ਨਾਲ ਤਿਆਰ ਕਰ ਲੈਣੀ ਹੈ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਬਣਾਉਣ ਤੋਂ ਬਾਅਦ ਰੱਖ ਲੈਣਾ ਏ। ਸਾਰੀਆਂ ਬਣਾ ਕੇ ਤਿਆਰ ਕਰ ਲਈਆਂ, ਤੁਸੀਂ ਦੇਖ ਸਕਦੇ ਹੋ ਕੜੇ ਦਾ ਸਾਈਜ਼ ਜਿਹੜਾ ਮੋਟਾ ਏ। ਤੇ ਆਪਾਂ ਹੁਣ ਇਹਨੂੰ ਠੰਡੇ ਹੋਣ ਵਾਸਤੇ ਰੱਖ ਦੇਵਾਂਗੇ। ਬਿਲਕੁਲ ਠੰਡੀਆਂ ਹੋ ਚੁੱਕੀਆਂ ਨੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿੰਨੀਆਂ ਵਧੀਆ ਤੇ ਕਿੰਨੀਆਂ ਟੇਸਟੀ ਬਣ ਕੇ ਤਿਆਰ ਹੋਈਆਂ। ਤੁਸੀਂ ਸੌਂਫ ਦਾ ਵੀ ਇਸਤੇਮਾਲ ਕਰ ਸਕਦੇ ਇਹਦੇ ਵਿੱਚ। ਆਪਾਂ ਕੋਈ ਸੌਂਫ ਦਾ ਇਸਤੇਮਾਲ ਨਹੀਂ ਕੀਤਾ ਹੋਇਆ, ਆਪਾਂ ਨਾਰਮਲ ਬਣਾਈਆਂ ਨੇ। ਬਾਕੀ ਤੁਹਾਨੂੰ ਤੋੜ ਕੇ ਦਿਖਾਉਂਦੇ ਆ ਜੀ। ਬਹੁਤ ਹੀ ਵਧੀਆ ਤੇ ਬਹੁਤ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕੀਤੀਆਂ ਹੋਈਆਂ ਘਰ ਵਿੱਚ ਗੱਚਕਾਂ। ਤੁਸੀਂ ਵੀ ਇਹਨੂੰ ਜ਼ਰੂਰ ਬਣਾ ਕੇ।